Sawan Saras Mana, ਘਨ ਬਰਸੇ ਰੁੱਤ ਆਏ, Sawan Saras Mana। ਮੈਂ ਮਨ ਤਨ ਸਹੁ ਪਾਵੇ ਪਿਆਰਾ, ਮੈਂ ਮਨ ਤਨ ਸਹੁ ਪਾਵੇ ਪਿਆਰਾ, ਮੈਂ ਮਨ ਦਿਲ ਪਰਦੇਸ ਗਾਏ, Sawan Saras Mana, ਘਨ ਬਰਸੇ ਰੁੱਤ ਆਏ, Sawan Saras Mana। ਘਨ ਬਰਸੇ ਰੁੱਤ ਆਏ, Sawan Saras Mana, ਘਨ ਬਰਸੇ ਰੁੱਤ ਆਏ, Sawan Saras Mana। Nanak ਸੋ ਸੁਹਾਗਣ ਨਾਨਕ, ਨਾਨਕ ਸੋ ਸੁਹਾਗਣ ਉਹ ਬਿਨ ਤੇ ਅੰਕ ਸਮਾਏ, Sawan Saras Mana, ਘਨ ਬਰਸੇ ਰੁੱਤ ਆਏ, Sawan Saras Mana। ਮੈਂ ਮਨ ਤਨ ਸਹੁ ਪਾਵੇ ਪਿਆਰਾ, ਮੈਂ ਮਨ ਤਨ ਸਹੁ ਪਾਵੇ ਪਿਆਰਾ, ਮੈਂ ਮਨ ਦਿਲ ਪਰਦੇਸ ਗਾਏ, Sawan Saras Mana, ਘਨ ਬਰਸੇ ਰੁੱਤ ਆਏ, Sawan Saras Mana।
ਹਰ ਬਿਨ ਨੀਂਦ ਭੂਖ ਸੋ ਗਈ, ਕਾਪੜ ਤਨ ਨਾ ਸੁਹਾਏ। ਨਾਨਕ ਸੋ ਸੁਹਾਗਣ ਕੰਤੀ, ਪਿਰ ਕੇ ਅੰਸ ਸਮਾਏ। ਸਾਮਨ ਸਰਸੀ ਕਾਮਣੀ ਕੇ ਚਰਨ ਕਮਲ ਸਿਉ ਪਿਆਰ। ਸਾਵਣ ਸਰਸੀ ਕਾਮਣੀ ਕੇ ਚਰਨ ਕਮਲ ਸਿਉ ਪਿਆਰ। ਮਨ ਤਨ ਰਤਾ ਸਚ ਰੰਗ ਤੇ ਇੱਕੋ ਨਾਮ ਆਧਾਰ। ਮਨ ਤਨ ਰਤਾ ਸਚ ਰੰਗ ਤੇ ਇੱਕੋ ਨਾਮ ਆਧਾਰ।
ਤਾਂ ਸਾਹਿਬ ਆਖਦੇ ਨੇ, ਬਈ ਸਾਵਣ ਚੜ੍ਹਿਆ ਸਾਵਣ, ਸੱਚੇ ਰੰਗ ਨੂੰ ਤੂੰ ਵੀ ਕੋਈ ਜਪ ਕੇ ਪਿਆਰ ਨਾਲ ਤੇ ਚੜ੍ਹਾ ਲੈ ਆਪਣੇ ਮਨ ਦੇ ਉੱਤੇ। ਕੇ ਜਾਣੀਏ ਜ਼ਿੰਦਗੀ ਵਿੱਚ ਆਇਆ ਇਹ ਸਾਵਣ ਤੇਰਾ ਸਫਲ ਹੋ ਜਾਏ, ਕਿਉਂਕਿ ਇਹ ਸਾਵਣ ਵੀ ਮਹੀਨਾ ਸਾਵਣ ਦਾ, ਤੇ ਇਹ ਸਾਵਣ ਵੀ ਸਾਰੀਆਂ ਜੋਨੀਆਂ ਚੋਂ ਮਨੁੱਖਾ ਜਨਮ ਇਹ ਸਾਵਣ ਹੈ। ਤੇ ਸਾਰਿਆਂ ਕਰਮਾਂ ਚੋਂ ਨਾਮ ਜਪਣਾ ਇਹ ਮਹਾ ਸਾਵਣ ਹੈ। ਜੇ ਤੇਰੀ ਜ਼ਿੰਦਗੀ ਵਿੱਚ ਕੋਈ ਸਾਵਣ ਆਇਆ ਹੈ ਤਾਂ ਕਿਤੇ ਐਵੇਂ ਨਾ ਚਲਾ ਜਾਏ। ਇਸ ਵਾਸਤੇ ਸਾਵਣ ਚੜ੍ਹਿਆ ਬਈ, ਸਾਵਣ ਮਹੀਨੇ ਪ੍ਰਥਾਏ ਹਜ਼ੂਰ ਬਚਨ ਕਰ ਰਹੇ ਹਨ, ਸਾਵਣ ਸਰਸੀ ਕਾਮਣੀ ਚਰਨ ਕਮਲ ਸਿਉ ਪਿਆਰ।
ਮਨ ਤਨ ਰਤਾ ਸਚ ਰੰਗ ਇੱਕੋ ਨਾਮ ਆਧਾਰ। ਵਿਖਿਆ ਰੰਗ ਸੁਹਾਵਿਆ ਦਿਸਨ ਸਭੇ ਛਾਰ।
ਇੱਕ ਬੂੰਦ ਹੈ ਅੰਮ੍ਰਿਤ ਦੀ, ਸੁਹਾਵਣੀ ਹੈ, ਜੋ ਜਨਮ ਸਫਲ ਕਰਦੀ ਹੈ। ਪਰ ਕਿੱਥੋਂ ਪੀਵੀਏ, ਉਹ ਮਿਲਦੀ ਕਿੱਥੋਂ ਹੈ? ਸਾਹਿਬ ਆਖਦੇ ਨੇ ਇੱਕ ਥਾਂ ਹੈ। ਹਰ ਅੰਮ੍ਰਿਤ ਬੂੰਦ ਸੁਹਾਵਣੀ ਮਿਲ ਸਾਧੂ ਪੀਵਨਹਾਰ। ਮਿਲ ਸਾਧੂ, ਮਿਲ ਸਾਧੂ ਸੁਖ ਉਪਜੇ, ਲੱਥੀ ਸਭ ਛਾਈ। ਮੈਲ ਸਭ ਉਤਰ ਗਏ, ਸੁਖ ਆ ਗਿਆ। ਪਰ ਸਾਧੂ ਨੂੰ ਮਿਲ ਕੇ, ਸਾਧੂ ਕੋਲ ਕੀ ਹੈ? ਸਾਧੂ ਕੋਲ ਹੈ ਜਪਣਾ। ਹਰ ਕੇ ਸੰਤ ਜਪੋ ਹਰ ਜਪਣਾ, ਹਰ ਸੰਤ ਚਲੇ ਹਰ ਨਾਲੀ। ਜਿਨ ਹਰ ਜਪਿਆ ਸੇ ਹਰ ਹੋਏ, ਹਰ ਮਿਲਿਆ ਕੇਲ ਕੇਲਾਲੀ। ਹਰ ਹਰ ਜਪਨ ਜਪ ਲੋਚ ਲੋਚਾਨੀ, ਹਰ ਕਿਰਪਾ ਕਰ ਬਨਵਾਲੀ, ਜਨ ਨਾਨਕ ਸੰਗਤ ਸਾਧ ਹਰ ਮੇਲੋ। ਹੇ ਵਾਹਿਗੁਰੂ, ਜੇ ਤੁਠੈ ਤਾਂ ਸਾਧਾਂ ਦੀ ਸੰਗਤ ਦੇ। ਜਨ ਨਾਨਕ ਸੰਗਤ ਸਾਧ ਹਰ ਮੇਲੋ, ਹਮ ਸਾਧ ਜਨਾ ਪਗ ਰਾਲੀ। ਕਿ ਅਸੀਂ ਸਾਧ ਜਨਾਂ ਦੇ ਪੈਰਾਂ ਦੀ ਧੂੜ ਵਿੱਚ ਰਲ ਜਾਈਏ। ਸਾਹਿਬ ਆਖਦੇ ਨੇ, ਇਹ ਇੱਕ ਥਾਂ ਹੈ, ਹਰ ਅੰਮ੍ਰਿਤ ਬੂੰਦ ਸੁਹਾਵਣੀ, ਮਿਲ ਸਾਧੂ ਪੀਵਨ ਹਾਰ। ਹਰ ਅੰਮ੍ਰਿਤ ਬੂੰਦ ਸੁਹਾਵਣੀ, ਹਰ ਅੰਮ੍ਰਿਤ ਬੂੰਦ ਸੁਹਾਵਣੀ, ਮਿਲ ਸਾਧੂ ਪੀਵਨ ਹਾਰ।
ਵਣ ਪ੍ਰਭ ਸੰਗ ਮੋਲਿਆ,
ਜਿਸ ਬੂੰਦ ਪੀ ਲਈ ਇੱਕ ਸਾਧੂ ਦੀ ਸੰਗਤ ਨਾਲ, ਉਸ ਦੀਆਂ ਅੱਖਾਂ ਵਿੱਚ ਆ ਗਿਆ ਉਹ ਰੰਗ, ਤੇ ਫਿਰ ਇੰਜ ਪ੍ਰਤੀਤ ਹੋਇਆ ਕਿ ਵਣ ਤ੍ਰਿਣ ਪਰਬਤ ਹੈ ਪਾਰ ਬਿਮ। ਵਣਾਂ ਵਿੱਚ, ਬਨਾਂ ਵਿੱਚ, ਤ੍ਰਿਣ ਵਿੱਚ, ਕੱਖ ਵਿੱਚ, ਆ ਜਿੰਨੇ ਕੱਖ ਪਏ ਹਨ ਨਾ ਧਰਤੀ ਤੇ, ਹਰ ਕੱਖ ਦੇ ਵਿੱਚ ਉਸ ਦੀ ਜੋਤ ਪ੍ਰਕਾਸ਼ ਹੋ ਰਹੀ ਹੈ। ਪਰ ਦਿਸਦੀ ਕਿਸ ਨੂੰ ਹੈ? ਜਿਸ ਨੇ ਉਹ ਇੱਕ ਬੂੰਦ ਪੀਤੀ ਹੋਈ ਹੋਵੇ। ਹਰ ਅੰਮ੍ਰਿਤ ਬੂੰਦ ਸੁਹਾਵਣੀ, ਮਿਲ ਸਾਧੂ ਪੀਵਨ ਹਾਰ, ਵਣ ਤ੍ਰਿਣ ਪ੍ਰਭ ਸੰਗ ਮੌਲਿਆ।
ਵਣ ਪ੍ਰਭ ਸੰਗ ਮੋਲਿਆ, ਸਮਰੱਥ ਪੁਰਖ ਅਪਾਰ, ਹਰ ਮਿਲਨੇ ਨੂੰ ਮਨ ਲੋਚਦਾ।
ਐਸੇ ਪ੍ਰਭੂ ਨੂੰ ਮਿਲਣ ਵਾਸਤੇ ਕਿਸ ਦਾ ਮਨ ਨਹੀਂ ਲੋਚਦਾ? ਜਿਹਦਾ ਮਨ ਨਹੀਂ ਲੋਚਦਾ ਉਸ ਨੂੰ ਤਸ਼ਬੀਹ ਦਿੱਤੀ ਹੈ ਉਸ ਸੁੱਕੇ ਸੜੇ ਵ੍ਰਿਕਸ਼ ਨਾਲ ਕਿ ਜਿੱਥੇ ਵਸ ਗਏ ਕਈ ਸਾਵਣ ਪਰ ਹਰਿਆ ਨਾ ਹੋਇਆ। ਤੇ ਜਿਨ੍ਹਾਂ ਵਿੱਚ ਅਜੇ ਜ਼ਿੰਦਗੀ ਦੀ ਰੌਂ ਸੀ, ਉਹ ਸਾਵਣ ਮਹੀਨੇ ਜਿਸ ਵੇਲੇ ਵਰਖਾ ਹੋਈ, ਉਹ ਜਿਹੜੇ ਅੱਗੇ ਸੁੱਕੇ ਜਾਪਦੇ ਸਨ ਉਹਨਾਂ ਵਿੱਚ ਵੀ ਲਗਰਾਂ ਫੁੱਟ ਪਈਆਂ, ਹਰੇ ਭਰੇ ਹੋ ਗਏ। ਆ ਸੁੱਕੇ ਘਾਹ ਤੱਕੋਗੇ ਨਾ ਹੁਣ ਸਾਵਣ ਵਿੱਚ, ਇਹ ਸਭ ਹਰੇ ਹੋ ਜਾਣਗੇ, ਚੌਵੀਂ ਪਾਸੇ ਹਰਿਆਵਲ ਦਿਸੇਗੀ। ਆਖਿਆ ਇਸੇ ਤਰ੍ਹਾਂ ਸਤਸੰਗ ਦੀ ਬਰਕਤ ਨਾਲ ਉਹਨਾਂ ਨੂੰ ਵੀ ਸੁਮੱਤ ਮਿਲ ਗਈ ਜਿਹੜੇ ਕਦੇ ਸੰਗਤ ਵਿੱਚ ਆਏ ਨਹੀਂ ਸਨ। ਰਾਹ ਜਾਂਦਿਆਂ ਕੋਈ ਭਾਗ ਜਾਗਿਆ, ਪੁੱਛ ਬੈਠੇ ਇੱਥੇ ਕੀ ਹੁੰਦਾ ਹੈ? ਜੀ ਇੱਥੇ ਕੀਰਤਨ ਹੁੰਦਾ। ਅੱਛਾ ਵੀ ਕਿਸ ਵੇਲੇ ਹੁੰਦਾ ਹੈ? ਅਖੇ ਫਲਾਣੇ ਵੇਲੇ। ਤੇ ਐਵੇਂ ਵੇਖਣ ਵਾਸਤੇ ਚਲੇ ਆਏ, ਚਲੋ ਬਈ ਵੇਖੀਏ ਤਾਂ ਸਹੀ। ਆ ਕੇ ਫਿਰ ਨਿਤਨੇਮੀ ਹੋ ਗਏ। ਕੋਈ ਰੌਂ ਸੀ ਨਾ ਅੰਦਰ ਜੋ ਰੁਮਕ ਗਈ।
ਕੋਈ ਸਾਵਣ ਦੀ ਕਣੀ ਪੈ ਗਈ ਉਹਨਾਂ ਦੇ ਉੱਤੇ ਤੇ ਹਰਿਆ ਕਰ ਗਈ, ਪਰ ਇੱਕ ਉਹ ਹਰਿਆ ਨਹੀਂ ਹੁੰਦੇ ਜੋ ਮਰ ਚੁੱਕੇ ਹਨ, ਜੋ ਮੁਰਦੇ ਹੋ ਗਏ, ਜਿਨ੍ਹਾਂ ਵਿੱਚ ਜੀਵਨ ਦੀ ਰੌ ਬਾਕੀ ਰਹੀ ਨਹੀਂ। ਇੱਕ ਉਹ ਵੀ ਸੜ ਜਾਂਦੇ ਹਨ ਜਿਹੜੇ ਪਾਣੀ 'ਚ ਹੀ ਰਹਿੰਦੇ ਹਨ। ਅੱਜ ਵੀ ਗੁਰਦੁਆਰੇ ਦੇ ਸੇਵਾਦਾਰ, ਗੁਰਦੁਆਰੇ ਦੇ ਗ੍ਰੰਥੀ, ਗੁਰਦੁਆਰੇ ਵਿੱਚ ਰਹਿਣ ਵਾਲੇ ਕੀਰਤਨੀਏ ਜਿਵੇਂ ਨਿਡਰ ਹੋ ਜਾਂਦੇ ਹਨ। ਬਾਹਰੋਂ ਆਏ ਤਾਂ ਥਰ ਥਰ ਕੰਬਦੇ ਆਉਂਦੇ ਨੇ ਹੱਥ ਜੋੜ ਕੇ, ਤੇ ਵਿੱਚ ਬੈਠੇ ਜਿਨ੍ਹਾਂ ਨੂੰ ਕੋਈ ਭਉ ਨਹੀਂ ਰਹਿੰਦਾ। ਤੇ ਉਹ ਖੇਤੀਆਂ ਹਨ ਜੋ ਪਾਣੀ ਨਾਲ ਸੜ ਗਈਆਂ। ਤੱਤੀ ਤੋਇ ਨ ਪਲਵੈ ਜੇ ਜਲ ਟੁੱਬੀ ਦੇ, ਤੱਤੀ ਤੋਇ ਨ ਪਲਵੈ। ਇੱਕ ਉਹ ਹਨ ਜਿਹੜੇ ਪ੍ਰਸਾਦ ਲਈ ਆਉਂਦੇ ਹਨ, ਇੱਕ ਉਹ ਹਨ ਜਿਹੜੇ ਪ੍ਰਸਾਦ ਤੇ ਲੜ ਰਹੇ ਹਨ। ਤੱਤੀ ਤੋਇ ਨ ਪਲਵੈ ਜੇ ਜਲ ਟੁੱਬੀ ਦੇ, ਜੋ ਡੁਹਾਗਣ ਰੱਬ ਦੀ ਝੁਰੇਂਦੀ ਝੁਰੇ। ਇਸ ਦੀ ਕਿਸਮਤ ਪ੍ਰਾਲਬਧ ਤੇ ਝੁਰਨਾ ਲਿਖਿਆ ਹੋਇਆ ਹੈ, ਇਹ ਲੱਖ ਪਾ ਕੇ ਵੀ ਝੁਰੇਗਾ, ਕਰੋੜ ਪਾ ਕੇ ਵੀ ਝੁਰਦਾ ਰਹੇਗਾ। ਕਿਉਂਕਿ ਪਾਣੀ ਵਿੱਚ ਸੜੀ ਹੋਈ ਖੇਤੀ ਨੂੰ ਹੁਣ ਕਿਵੇਂ ਹਰਿਆ ਕਰੇਗਾ? ਸੁੱਕੀ ਸੜੀ ਨੂੰ ਪਾਣੀ ਮਿਲ ਗਿਆ, ਹਰੀ ਹੋ ਗਈ, ਪਾਣੀ ਨਾਲ ਸੜ ਕੇ ਹਰੀ ਕਿਵੇਂ ਹੋਵੇਗੀ? ਸਾਧ ਸੰਗਤ ਬੋਲੋ ਸ੍ਰੀ ਸਾਹਿਬ ਆਖਦੇ ਨੇ, ਵਣ ਤ੍ਰਿਣ ਪ੍ਰਭ ਸੰਗ ਮੌਲਿਆ, ਸਮਰਥ ਪੁਰਖ ਅਪਾਰ, ਹਰ ਮਿਲਣੇ ਨੂੰ ਮਨ ਲੋਚਦਾ। ਐਸੇ ਪ੍ਰਭੂ ਨੂੰ ਮਿਲਣ ਵਾਸਤੇ ਮਨ ਲੋਚਦਾ। ਪਰ ਕੌਣ ਮੇਲੇ? ਆਖਿਆ ਤੈਨੂੰ ਕਿਸੇ ਨਹੀਂ ਮੇਲਣਾ, ਤੇਰੇ ਆਪਣੇ ਕਰਮ ਨੇ ਮੇਲਣਾ। ਮਤ ਕਿਸੇ ਨੂੰ ਸਿਫਾਰਸ਼ੀ ਲੈ ਜਾ, ਮਤ ਕਿਸੇ ਨੂੰ ਆਖ ਮੈਨੂੰ ਮੇਲ, ਕਿਉਂਕਿ ਮੇਲਣ ਵਾਲੇ ਤੇਰੇ ਆਪਣੇ ਕਰਮ ਹਨ। ਆਪਣੇ ਕਰਮ ਬਦਲ ਲੈ, ਚੰਗੇ ਕਰ ਲੈ ਮਿਲ ਜਾਏਗਾ, ਮੰਦੇ ਕਰ ਲੈ ਵਿਛੜ ਜਾਏਗਾ। ਦੋਸ ਕਰਮ ਆਪਣਿਆਂ, ਜੇ ਵਿਛੜ ਗਏ ਹੈ, ਨਹੀਂ ਤੇਰੀ ਉੱਥੇ ਪਹੁੰਚ, ਤਾਂ ਆਪਣੇ ਕਰਮਾਂ ਨੂੰ ਰੋ ਬਹਿ ਕੇ, ਕਿਉਂਕਿ ਤੈਨੂੰ ਤੇਰਿਆਂ ਕਰਮਾਂ ਨੇ ਵਿਛੋੜਿਆ, ਕਿਰਤ ਕਰਮ ਕੇ ਵਿਛੜੇ। ਇਸ ਵਾਸਤੇ ਦੋਸ਼ ਕਰਮਾਂ ਆਪਣਿਆਂ। ਸਾਹਿਬ ਆਖਦੇ ਨੇ, ਹਰ ਮਿਲਣੇ ਨੂੰ ਮਨ ਲੋਚਦਾ, ਕੌਣ ਮਿਲਾਵੇ? ਆਖਿਆ ਕਰਮ ਮਿਲਾਵਣ ਹਾਰ। ਹਰ ਮਿਲਣੇ ਨੂੰ ਮਨ ਲੋਚਦਾ, ਕਰਮ ਮਿਲਾਵਣ ਹਾਰ।
ਸਖੀ ਸੋ ਪਾਇਆ ਮੌਤ ਕੇ ਸਤ ਬਲਿਹਾਰ, ਨਾਨਕ ਹਰ ਜੀ ਮਾਇਆ ਕਰ ਸ਼ਬਦ ਸਵਾਰ
ਸਾਵਣ ਤਿਨਾ ਸੁਹਾਗਣੀ, ਸਾਵਣ ਤਿਨਾ ਸੁਹਾਗਣੀ, ਜਿਨ ਰਾਮ ਨਾਮ ਉਰ ਹਾਰ। Sawan Saras Mana ਘਨ ਬਰਸੇ ਰੁੱਤ ਆਏ।
Sawan Saras Mana. ਸਾਵਣ ਆਇਆ ਹੈ ਸਖੀ, ਸਾਵਣ ਆਇਆ ਏ ਸਖੀ। ਸਾਵਣ ਆਇਆ ਹੈ ਸਖੀ, ਕੰਤੇ ਚਿਤ ਕਰ। ਸਾਵਣ ਆਇਆ। ਜਿਸ ਵੇਲੇ ਸਈਆਂ ਨੇ ਪਾਈਆਂ ਪੀਂਘਾਂ, ਗੁਆਂਢਣ ਪੁੱਛਦੀ ਏ, ਭੈਣ ਅੱਜ ਤੇ ਸਵੇਰੇ ਸਵੇਰੇ ਸਬਜ਼ੀਆਂ ਦੀ ਖੁਸ਼ਬੂ ਆ ਰਹੀ ਹੈ, ਐਡੀ ਸਵੇਰੇ ਰੋਟੀ ਪਕਾ ਰਹੀ ਹੈ। ਉਹ ਆਖਦੀ, ਅੱਜ ਸਾਡਾ ਪ੍ਰੋਗਰਾਮ ਹੈ, ਰੋਟੀ ਪਕਾ ਕੇ ਲੈ ਜਾਵਾਂਗੇ, ਬਾਹਰ ਕਿਸੇ ਬਾਗ ਵਿੱਚ ਜਾ ਕੇ ਬਹਿ ਕੇ ਖਾਵਾਂਗੇ। ਇਸ ਦਾ ਹੌਕਾ ਨਿਕਲ ਗਿਆ। ਕਿਉਂ? ਇਸ ਦਾ ਪਤੀ ਘਰ ਨਹੀਂ। ਅੱਜ ਉਹ ਘਰ ਹੁੰਦੇ ਅਸੀਂ ਵੀ ਐਵੇਂ ਕਰਦੇ। ਸਈਆਂ ਨੂੰ ਸੁਹਾਗਣਾਂ ਨੂੰ ਵੇਖ ਕੇ ਜਿਵੇਂ ਝੁਰਦੀ ਹੈ ਝੋਰਾ ਆਉਂਦਾ। ਅੱਜ ਤੂੰ ਘਰ ਹੁੰਦਾ, ਇਹ ਸੁੱਖ ਮੈਂ ਵੀ ਮਾਣਦੀ। ਸਾਹਿਬ ਆਖਦੇ ਨੇ, ਅੱਜ ਸਾਵਣ ਚੜ੍ਹਿਆ ਹੈ, ਕਿਤੇ ਤੂੰ ਮੇਰੇ ਹਿਰਦੇ ਤੇ ਹੋਵੇਂ। ਅੱਜ ਜਿਵੇਂ ਨਿੰਮੀ ਨਿੰਮੀ ਫੁਹਾਰ ਪੈਂਦੀ ਹੈ ਤੇ ਕਿਤਨਾ ਪ੍ਰਸੰਨ ਹੁੰਦਾ ਮੋਰ, ਪੈਲਾਂ ਪਾਉਂਦਾ, ਰੱਜਦਾ ਨਹੀਂ। ਬੰਬਈ ਗਏ ਚਿੜੀਆ ਘਰ ਵੇਖਣ, ਵੇਖਦੇ ਫਿਰਦੇ ਸਾਂ, ਤਾਈਏ ਜੇ ਉਸ ਪਿੰਜਰੇ ਅੱਗੇ ਆ ਖੜੋਤੇ, ਅੰਦਰ ਮੋਰ ਸਨ। ਮੈਂ ਕਿਹਾ ਬਈ ਜੇ ਪੈਲ ਪਾ ਕੇ ਦਿਖਾਵੇਂ, ਬੜਾ ਚਿੱਤ ਕਰਦਾ। ਉਹ ਜੀ ਸਕਿੰਟ ਨਾ ਲੱਗਾ, ਉਹਨੇ ਝਟ ਖੰਭ ਉੱਚੇ ਕਰ ਲਏ। ਮੈਂ ਕਿਹਾ ਹੁਣ ਮੂੰਹ ਵੀ ਸਾਡੇ ਵੱਲ ਕਰਨ। ਉਹ ਬੌਂ ਗਿਆ, ਨੱਚਿਆ ਫਿਰ ਉਹ ਮੋਰ। ਬੱਦਲ ਤਾਂ ਨਹੀਂ ਸਨ, ਪਰ ਖਬਰ ਨਹੀਂ ਕੁਦਰਤ ਨੇ ਪ੍ਰੇਰ ਲਿਆ ਹੋਵੇ, ਤੇ ਖਬਰੇ ਕਿੱਥੋਂ ਚੱਲ ਕੇ ਆਏ ਨਹੀਂ ਵੇਖਣ ਵਾਸਤੇ। ਤੇ ਜਰਾ ਕਿ ਤੂੰ ਆਪਣਾ ਉਹ ਨਾਚ ਦਿਖਾ ਜਿਹੜਾ ਤੂੰ ਮੀਂਹ ਪੈਣ ਵੇਲੇ ਕਰਦਾ। ਉਹ ਮੋਰ ਫਿਰ ਕਿਸ ਤਰ੍ਹਾਂ ਨੱਚਿਆ, ਕਿਵੇਂ ਉਸਨੇ ਖੰਭ ਹਿਲਾਏ, ਕਿਵੇਂ ਚੁੱਕ ਲਵੇ ਤੇ ਕਿਵੇਂ ਪਿੱਛੇ ਗੁੱਛਾ ਕਰ ਲਵੇ। ਅਚਰਜ ਪਏ ਹੋਵੀਏ ਵੇਖ ਕੇ, ਨਾਲੇ ਉਹਦੇ ਖੰਭਾਂ ਦੀ ਖੂਬਸੂਰਤੀ। ਸਾਈਂ ਨੇ ਤੈਨੂੰ ਕੈਸਾ ਰੰਗ ਬਖਸ਼ਿਆ। ਸਾਡੇ ਕੱਪੜੇ ਤਾਂ ਰੋਜ਼ ਮੈਲੇ ਹਨ, ਤੈਨੂੰ ਐਸੀ ਪੁਸ਼ਾਕ ਪਵਾਈ ਹੈ ਜੋ ਕਦੇ ਮੈਲੀ ਨਹੀਂ ਹੋਈ। ਲੋਕੀ ਤੇ ਡਾਂਸ ਕਰਦੇ ਨੇ ਸਿੱਖ ਸਿੱਖ ਕੇ, ਤੈਨੂੰ ਕੌਣ ਸਿਖਾ ਗਿਆ? ਕੁਦਰਤ, ਕੁਦਰਤ ਬਹੁਤ ਕੁਝ ਕਰਦੀ ਹੈ। ਜੋ ਜਿਸ ਦੇ ਲਾਇਕ ਹੁੰਦਾ ਕੁਦਰਤ ਉਸ ਨੂੰ ਜ਼ਰੂਰ ਬਖਸ਼ਦੀ ਹੈ, ਲਾਇਕ ਬਣੇ ਸਹੀ।
ਬੰਦੇ ਕੋਲ ਚਤੁਰਾਈ ਬਹੁਤ ਹੈ, ਇਸ ਵਾਸਤੇ ਇਸ ਨੂੰ ਲਾਇਕ ਬਣਨ ਵਾਸਤੇ ਵੀ ਚਤੁਰਾਈ ਵਰਤਣੀ ਪੈਂਦੀ। ਬਾਕੀ ਜਨਮ ਜੂਨੀਆਂ ਵਿੱਚ ਚਤੁਰਾਈ ਇਤਨੀ ਹੈ ਹੀ ਨਹੀਂ। ਇਸ ਵਾਸਤੇ ਉਹਨਾਂ ਨੂੰ ਬਹੁਤ ਚਤੁਰਾਈ ਨਹੀਂ ਕਰਨੀ ਪੈਂਦੀ ਕੁਝ ਸਿੱਖਣ ਵਾਸਤੇ, ਉਹਨਾਂ ਨੂੰ ਕੁਦਰਤ ਹੀ ਸਿਖਾ ਲੈਂਦੀ। ਸਾਧ ਸੰਗਤ ਬੋਲੋ ਸ੍ਰੀ। ਬੰਦਾ ਤੇ ਕਿਤੇ ਰਿਆਜ਼ ਕਰ ਕਰਕੇ ਆਪਣੇ ਗਲੇ ਵਿੱਚ ਮਿਹਨਤ ਨਾਲ ਕੋਈ ਸੋਜ਼ ਪੈਦਾ ਕਰੇਗਾ ਤੇ ਕੋਇਲ ਨੂੰ ਕੁਦਰਤ ਨੇ ਐਸੀ ਆਵਾਜ਼ ਬਖਸ਼ੀ ਹੈ। ਉਸਨੇ ਕੋਈ ਮਿਹਨਤ ਕੀਤੀ ਹੈ, ਕੋਈ ਰਿਆਜ਼ ਕੀਤਾ ਗਲਾ ਬਣਾਉਣ ਵਾਸਤੇ? ਨਹੀਂ। ਬੰਦਾ ਵੀ ਕਿਤੇ ਸਿਆਣਪਾਂ ਛੱਡ ਦੇਵੇ, ਚਤੁਰਾਈਆਂ ਚਲਾਕੀਆਂ ਤਿਆਗ ਦੇਵੇ, ਕੁਦਰਤ ਇਸ ਦੀ ਬੜੀ ਮਦਦ ਕਰੇਗੀ। ਪਰ ਜਦੋਂ ਇਹ ਸਿਆਣਾ ਬਣ ਜਾਂਦਾ ਹੈ, ਕੁਦਰਤ ਆਖਦੀ ਹੈ ਤੂੰ ਆਪਣੀ ਸਿਆਣਪ ਪਹਿਲਾਂ ਕਰ ਲੈ। ਸਾਧ ਸੰਗਤ ਬੋਲੋ ਸ੍ਰੀ। ਸਾਵਣ ਆਇਆ ਹੇ ਸਖੀ, ਹੇ ਸਖੀ ਸਾਵਣ ਆਇਆ। ਮੈਂ ਜਿਸ ਵੇਲੇ ਡਿੱਠਾ ਸਈਆਂ ਨੂੰ ਕਿੱਡਾ ਸੁੱਖ ਮਨਾ ਰਹੀਆਂ ਹਨ, ਤਾਂ ਮੇਰਾ ਵੀ ਜੀ ਕਰ ਆਇਆ ਅੱਜ ਤੂੰ ਘਰ ਹੁੰਦੋ।
ਸਾਵਨ ਆਇਆ ਹੇ ਸਖੀ, ਸਾਵਨ ਆਇਆ ਹੇ ਸਖੀ, ਮੇਰਾ ਕੰਤੇ ਚੀਤ ਕਰੇ ਸਖੀਏ। ਮੇਰਾ ਕੰਤੇ ਚਿੱਤ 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 ਕਰੇ ਸਖੀਏ।
ਚਿੱਤ ਕਰੇ ਤੇ ਫਿਰ ਮਿਲਣ ਦੀ ਤਾਂਘ ਵੱਧਦੀ ਜਾਏ।
ਮਿਲਾਪ ਦੇ ਸੁੱਖ ਨੂੰ ਅਨੁਭਵ ਕਰਦੀ, ਸਦਾ ਕਦਮ ਅਗੇਰੇ ਰੱਖੇ। ਰਸਤੇ ਵਿੱਚ ਕਿਤੇ ਮਨ ਨਾ ਲਾਏ, ਇੱਕ ਦਿਨ ਤੋੜ ਪਹੁੰਚੇਗੀ। ਅੰਬ ਦੀ ਰੁੱਤ ਸੀ, ਚਾਰ ਬੰਦੇ ਮਿਲ ਕੇ ਮੰਡੀ ਵਿੱਚ ਗਏ, ਚਲੋ ਬਈ ਅੰਬ ਖਾਈਏ। ਅੰਬ ਖਾਧੇ, ਬੜਾ ਸਵਾਦ ਆਇਆ। ਖਾ ਕੇ ਜਿਸ ਵੇਲੇ ਰੱਜ ਗਏ, ਇੱਕ ਪਾਸੇ ਬ੍ਰਿਕਸ਼ ਦੀ ਛਾਵੇਂ ਬਹਿ ਕੇ ਸਲਾਹ ਕਰਦੇ ਨੇ, ਇਹ ਰੋਜ਼ ਮੁੱਲ ਲੈ ਕੇ ਖਾਵਾਂਗੇ, ਬੜੇ ਪੈਸੇ ਲੱਗਣਗੇ, ਕਿਤੇ ਬਾਗ ਆਪਣਾ ਹੁੰਦਾ ਨਾ ਤੇ ਫਿਰ ਤੇ ਆਨੰਦ ਬਣਦਾ। ਅਸੀਂ ਵੀ ਇੱਕ ਦਿਨ ਗਏ ਸਾਂ ਵੀ ਕਿਸੇ ਬਾਗ ਵਿੱਚ ਚੱਲ ਕੇ ਅੰਬ ਖਾਈਏ। ਤੋ ਹਾਪੜ ਵੱਲ ਬਾਗ ਵਿੱਚ ਗਏ, ਬੜੇ ਅੰਬ ਖਾਧੇ। ਕਿਸ ਦਾ ਜੀ ਨਹੀਂ ਕਰਦਾ ਵੀ ਮੈਂ ਰੱਜ ਕੇ ਖਾਵਾਂ। ਰੱਜ ਕੇ ਖਾਣ ਦੀਆਂ ਸਲਾਹਾਂ ਕਰ ਰਹੇ ਸਨ। ਪੁੱਛਿਆ ਵੀ ਕੋਈ ਬਾਗ? ਕਿਸੇ ਦੱਸਿਆ ਵੀ ਫਲਾਣੇ ਪਾਸੇ ਬੜੇ ਬਾਗ ਜੇ ਅੰਬਾਂ ਦੇ, ਔਰ ਬਾਗਾਂ ਵਿੱਚ ਬੜੇ ਸਸਤੇ ਮਿਲਦੇ। ਮੰਡੀ ਵਿੱਚ ਲਿਆਉਣ ਤੱਕ ਵਿਚਾਰਿਆਂ ਨੂੰ ਬੜੀ ਮਿਹਨਤ ਔਰ ਬਹੁਤ ਖਰਚਾ ਕਰਨਾ ਪੈਂਦਾ ਹੈ, ਤੇ ਫਿਰ ਅੱਗੋਂ ਦੁਕਾਨਦਾਰ ਲੈ ਕੇ ਤੇ ਫਿਰ ਮਹਿੰਗੇ ਵੇਚਦੇ ਹਨ। ਪਰ ਜੇ ਸਿੱਧੇ ਬਾਗ ਵਿੱਚ ਚਲੇ ਜਾਓ ਤੇ ਬਾਗ ਵਿੱਚ ਇਹ ਅੰਬ ਬੜੇ ਸਸਤੇ ਮਿਲਦੇ। ਉਹ ਤੁਰ ਪਏ। ਗਰਮੀ ਦੀ ਰੁੱਤ ਸੀ ਨਾ, ਕੁਝ ਬਾਗ ਦੂਰ, ਕੁਝ ਧੁੱਪ। ਇੱਕ ਬ੍ਰਿਕਸ਼ ਆਇਆ, ਛਾਵੇਂ ਬਹਿ ਗਏ। ਝੱਟ ਬਾਅਦ ਆਖਦੇ ਨੇ, ਉੱਠੋ ਬਈ ਚੱਲੀਏ। ਇੱਕ ਕਹਿੰਦਾ ਵੀ ਤੁਸੀਂ ਜਾਓ, ਮੈਂ ਤਾਂ ਇੱਥੇ ਹੀ ਸੁੱਖ ਲਾਂਗਾ। ਕੌਣ ਤੁਰ ਕੇ ਜਾਏ, ਖਬਰ ਨਹੀਂ ਕਿੱਥੇ ਬਾਗ ਹੈ। ਇਹੀ ਛਾਂ ਦਾ ਬੜਾ ਆਨੰਦ ਹੈ, ਮੈਂ ਇੱਥੇ ਪਿਆ, ਜਾਂਦੀ ਵਾਰ ਮੈਨੂੰ ਲੈ ਲੈਣਾ। ਇੱਕ ਉੱਥੇ ਬਹਿ ਗਿਆ। ਤੁਰੇ ਜਾਂਦੇ ਸਨ। ਇੱਕ ਨੇ ਆਖਿਆ, ਓਏ ਕਿੱਧਰ ਪਏ ਜਾਂਦੇ ਹੋ, ਤੱਕੋ ਅੰਬ ਲੱਗੇ ਹੋਏ ਹਨ। ਉਹ ਸਨ ਅੱਕ, ਅੱਕਾਂ ਦੇ ਨਾਲ ਲੱਗੇ ਸਨ ਅੰਬ। ਉਹਨੇ ਆਖਿਆ ਵੀ ਇਹੀ ਠੀਕ ਆ, ਮੈਂ ਤਾਂ ਇਹ ਖਾਨਾ, ਤੁਸੀਂ ਜਿੱਥੇ ਜਾਣਾ ਜਾਓ। ਇੱਕ ਉੱਥੇ ਬਹਿ ਗਿਆ, ਬਾਕੀ ਦੋ ਪਹੁੰਚੇ ਬਾਗ ਵਿੱਚ, ਰੱਜ ਕੇ ਅੰਬ ਖਾਧੇ, ਬੜੇ ਪ੍ਰਸੰਨ ਹੋਏ। ਉਹਨੇ ਆਖਿਆ, ਲੈ ਬਈ ਮੈਂ ਤਾਂ ਹੁਣ ਖਾ ਲਿਆ, ਮੈਂ ਚੱਲਦਾ ਹਾਂ, ਤੇ ਤੂੰ? ਉਹਨੇ ਆਖਿਆ ਵੀ ਠਹਿਰ। ਕਹਿੰਦਾ ਹੁਣ ਬਸ ਖਾ ਲਏ ਅੰਬ, ਖਾਣੇ ਸਨ, ਤੇ ਤੂੰ ਕਿਉਂ ਨਹੀਂ ਚੱਲਦਾ? ਉਹਨੇ ਆਖਿਆ ਮੈਂ ਕੁਝ ਸੋਚ ਰਿਹਾ। ਉਹਨੇ ਆਖਿਆ ਤੂੰ ਸੋਚਦਾ ਰਹੋ। ਹੁਣ ਇੱਕ ਰਹਿ ਗਿਆ ਉੱਥੇ, ਕੀ ਸੋਚ ਰਿਹਾ ਸੀ? ਆਂਦਾ ਸੀ ਮੈਂ ਤਾਂ ਰੱਜ ਕੇ ਖਾ ਲਏ, ਪਰ ਮੇਰੇ ਪਰਿਵਾਰ ਵਿੱਚੋਂ ਕਿਸੇ ਨਾ ਖਾਧੇ, ਮੇਰੀ ਗਲੀ ਵਾਲਿਆਂ ਨਾ ਰੱਜ ਕੇ ਖਾਧੇ, ਮੇਰੇ ਮਹੱਲੇ ਵਾਲਿਆਂ ਰੱਜ ਕੇ ਨਾ ਖਾਧੇ, ਕਿਤੇ ਅੰਬ ਦਾ ਬੂਟਾ ਮੈਂ ਆਪਣੇ ਘਰ ਲਾ ਲੈਂਦਾ। ਇਹ ਸਭ ਕੋਈ ਆਣ ਕੇ ਨਾਲੇ ਛਾਂ ਮਾਣਦਾ, ਨਾਲੇ ਅੰਬ ਰੱਜ ਕੇ ਖਾਂਦਾ। ਸੋਚ ਸੋਚ ਕੇ ਅਖੀਰ ਮਾਲੀ ਨੂੰ ਕਹਿਣ ਲੱਗਾ ਵੀ ਕੋਈ ਬੂਟਾ ਹੈ ਹੀ? ਉਹਨੇ ਆਖਿਆ ਜੀ ਹੈ। ਉਹ ਫਿਰ ਬੂਟਾ ਲਿਆਇਆ, ਉਸਨੇ ਘਰ ਵਿਹੜੇ ਵਿੱਚ ਲਾਇਆ। ਜਿਸ ਵੇਲੇ ਉਹ ਬੂਟਾ ਫਲੇ ਤੇ ਫਿਰ ਸੱਦ ਲਿਆਵੇ ਸਭਨਾਂ ਨੂੰ, ਆਓ ਬਈ ਅੰਬ ਖਾਓ। ਉਹ ਆਪ ਵੀ ਖਾਂਦਾ ਤੇ ਖਵਾ ਵੀ ਰਿਹਾ। ਸੰਸਾਰ ਵਿੱਚ ਬੰਦੇ ਚਾਰ ਤਰ੍ਹਾਂ ਦੇ। ਚਾਹੁੰਦਾ ਤਾਂ ਸਭ ਕੋਈ ਹੈ ਬਈ ਰੱਬ ਨੂੰ ਮਿਲੀਏ। ਰੱਬ ਨੂੰ ਮਿਲਣ ਵਾਸਤੇ ਜਦੋਂ ਤੁਰਦਾ ਹੈ ਤਾਂ ਦੁਨਿਆਵੀ ਸੋਭਾ ਦੀ ਛਾਂ ਤੇ ਬਹਿ ਜਾਂਦਾ। ਆਖਦਾ ਬਸ ਇਹੀ ਕਾਫੀ ਹੈ, ਚੌਧਰੀ ਬਣ ਗਿਆ, ਸਰਦਾਰ ਬਣ ਗਿਆ, ਚੌਂ ਬੰਦਿਆਂ ਨੇ ਮੰਨ ਲਿਆ, ਇਸੇ ਗੱਲ ਵਿੱਚ ਪਰਚ ਗਿਆ। ਉਹਨਾਂ ਨਿਤਨੇਮ ਹੈ, ਨਾ ਗੁਰਦੁਆਰਾ, ਨਾ ਅੰਮ੍ਰਿਤ ਵੇਲਾ। ਸੋਭਾ ਦੀ ਛਾਂ ਐਸੀ ਮਿੱਠੀ ਲੱਗੀ, ਉਹ ਮਾਰਗ ਭੁੱਲ ਗਿਆ। ਤੇ ਇੱਕ ਅਗਾਂਹ ਜਾ ਕੇ ਬਹਿ ਗਿਆ, ਕਿੱਥੇ? ਵਿਸ਼ੇ ਵਿਕਾਰਾਂ ਵਿੱਚ। ਉਹਨੂੰ ਇਹੀ ਮਿੱਠੇ ਲੱਗੇ। ਉਹ ਜ਼ਹਿਰ ਵਾਂਗੂ ਅੱਕ ਦੀਆਂ ਅੰਬੜੀਆਂ ਅੰਬ ਜਾਣ ਕੇ ਖਾਈ ਜਾਂਦਾ। ਤੇ ਤੀਜਾ ਆਪ ਤਾਂ ਰੱਜ ਕੇ ਖਾ ਗਿਆ, ਉਹਨੇ ਕਿਸੇ ਦੀ ਚਿੰਤਾ ਨਹੀਂ ਕੀਤੀ। ਤੇ ਚੌਥਾ ਉਹ ਹੈ ਜਿਹੜਾ ਆਪ ਜਪੇ, ਅਵਰਾ ਨਾਮ ਜਪਾਵੇ, ਆਪ ਵੀ ਖਾਧੇ ਤੇ ਖਵਾਏ ਵੀ ਸਾਰਿਆਂ ਨੂੰ। ਉਸ ਦਾ ਦਰਜਾ ਸਭ ਤੋਂ ਉੱਤਮ ਹੈ। ਸਾਧ ਸੰਗਤ ਬੋਲੋ ਸ੍ਰੀ। ਤੋ ਸਾਵਣ ਆਇਆ ਹੈ ਸਖੀ, ਕੰਤੇ ਚਿੱਤ ਕਰੇ। ਚਿੱਤ ਤਾਂ ਸਾਰਿਆਂ ਦਾ ਕਰਦਾ ਹੈ, ਪਰ ਉਹਦਾ ਚਿੱਤ ਕੀਤਾ ਸਭ ਤੋਂ ਉੱਤਮ ਹੈ ਜਿਹੜਾ ਆਪ ਜਪਦਾ ਹੈ ਤੇ ਫਿਰ ਅਗਾਂਹ ਜਪਾਉਂਦਾ। ਜਿਹਨੇ ਆਪਣੇ ਵਿਹੜੇ ਵਿੱਚ ਅੰਬ ਦਾ ਬੂਟਾ ਲਾ ਲਿਆ, ਜੋ ਰੋਜ਼ ਸਵੇਰੇ ਜਾਗਦਾ, ਗੁਆਂਢੀ ਨੂੰ ਵੀ ਆਵਾਜ਼ ਦਿੰਦਾ, ਆ ਪਿਆਰਿਆ ਚਲੀਏ। ਜੋ ਕਿਸੇ ਨੂੰ ਉਂਗਲੀ ਨਾਲ ਲਾ ਕੇ ਲਿਆਉਂਦਾ, ਚੱਲ ਬੇਟਾ ਮੈਂ ਤੈਨੂੰ ਲੈ ਚੱਲਦਾ। ਜੋ ਬੱਚੇ ਨੂੰ ਨਾਲ ਲਿਆ ਕੇ ਗੋਦ ਵਿੱਚ ਬਿਠਾਉਂਦਾ ਤੇ ਫਿਰ ਘਰ ਜਾ ਕੇ ਉਹਨੂੰ ਸਮਝਾਉਂਦਾ ਹੈ, ਸੁਣਾਉਂਦਾ ਹੈ, ਸਮਝ ਆਈ ਉਹ ਕੁਛ? ਇੰਜ ਹੌਲੀ ਹੌਲੀ ਆਪਣੇ ਬੱਚੇ ਦੇ ਅੰਦਰ ਸਿੱਖੀ ਜੀਵਨ ਭਰ ਰਿਹਾ। ਜਿਹੜਾ ਇਕੱਲਾ ਆਪ ਨਹੀਂ, ਆਪਣੇ ਨਾਲ ਕਿਸੇ ਹੋਰ ਨੂੰ, ਉਸ ਦਾ ਦਰਜਾ ਉੱਤਮ ਹੈ। ਬਾਕੀ ਚਿੱਤ ਤਾਂ ਸਭਨਾਂ ਦਾ ਕਰਦਾ ਹੈ, ਕੋਈ ਕਿਤੇ ਠਹਿਰ ਜਾਂਦਾ ਹੈ, ਕੋਈ ਕਿਤੇ ਰਹਿ ਜਾਂਦਾ ਹੈ। ਉੱਤਮ ਉਹ ਹੈ ਜਿਹੜਾ ਪਹੁੰਚਦਾ ਹੈ, ਆਪ ਜਪਦਾ ਹੈ ਤੇ ਕਿਸੇ ਨੂੰ ਜਪਾਉਂਦਾ ਹੈ। ਉਹ ਆਪ ਦਰਗਾਹ ਨੂੰ ਜਾਂਦਾ ਹੈ, ਨਾਲ ਕਈਆਂ ਦੀਆਂ ਬਾਹਾਂ ਫੜ ਕੇ ਤੋਰੀ ਜਾਂਦਾ। ਸਾਵਣ ਆਇਆ ਹੈ ਸਖੀ, ਕੰਤੇ ਚਿੱਤ ਕਰੇ, ਨਾਨਕ ਝੂਰ ਮਰੋ ਦੁਹਾਗਣੀ। ਜਿਨ੍ਹਾਂ ਅਵਰੀ ਲਾਗਾ ਨੇ, ਜਿਹੜੇ ਪੁੱਠੇ ਪਾਸੇ ਤੁਰ ਪਏ, ਜਿਨ੍ਹਾਂ ਇੱਧਰ ਮੂੰਹ ਹੀ ਨਹੀਂ ਕੀਤਾ।
ਉਹ ਤੇ ਫਿਰ ਭਟਕਦੇ ਰਹੇ, ਜਮ ਜਮ ਮਰੈ ਮਰੈ ਫਿਰ ਜੰਮੇ, ਬਹੁਤ ਸਜਾਏ ਪਿਆ ਦੇਸ ਲੰਮੇ। ਤਾਂ ਸਾਹਿਬ ਆਖਦੇ ਨੇ, ਸਾਵਣ ਚੜ੍ਹਿਆ, ਇਸ ਲੰਮੇ ਦੇਸ਼ ਦੀਆਂ ਵਾਟਾਂ ਤੇ ਤੂੰ ਨਾ ਪੈ ਜਾਵੇਂ, ਇਸ ਵਾਸਤੇ ਤੇਰਾ ਮਾਰਗ ਹੈ ਅੰਮ੍ਰਿਤ ਵੇਲੇ ਉੱਠਣਾ, ਇਸ਼ਨਾਨ ਕਰਨਾ, ਨਾਮ ਜਪਣਾ, ਸਤਸੰਗ ਵਿੱਚ ਆਵਣਾ ਤੇ ਆਪਣਾ ਜਨਮ ਸਫਲ ਕਰਨਾ, ਤੇ ਨਾਲ ਨਾਲ ਜੇ ਵਾਹਿਗੁਰੂ ਬਲ ਦੇਵੇ ਤਾਂ ਕਿਸੇ ਹੋਰ ਨੂੰ ਵੀ ਸੰਗਤ ਵਿੱਚ ਲਿਆਉਣਾ, ਕਿਸੇ ਨੂੰ ਸੰਗਤ ਦੀ ਸੋਝੀ ਪਾਣੀ। ਨਿਰਾ ਸੁੱਖ ਆਪ ਨਾ ਮਾਣਨਾ, ਇਸ ਸੁੱਖ ਚੋਂ ਕਿਸੇ ਨੂੰ ਵੰਡਾਉਣਾ। ਬਹਿਸਾਂ ਨਹੀਂ ਕਰਨੀ, ਚਰਚੇ ਨਹੀਂ ਕਰਨੇ, ਬਹੁਤੇ ਲੰਮੇ ਜ਼ਿਕਰ ਨਹੀਂ ਛੇੜਨੇ, ਨਾ ਕਿਸੇ ਦੀ ਸੋਭਾ ਤੇ ਉਪਮਾ ਵਿੱਚ ਵਕਤ ਗਵਾਉਣਾ। ਸਿਰਫ ਇਤਨਾ ਹੀ ਕਹਿਣਾ ਕਾਫੀ ਹੈ ਵੀ ਤੂੰ ਇੱਕ ਵਾਰੀ ਆ ਤਾਂ ਸਹੀ। ਜੇ ਉਸਦੇ ਭਾਗ ਹੋਣਗੇ ਅੱਗੋਂ ਵੀ ਆਉਂਦਾ ਰਹੇਗਾ, ਤੇ ਜੇ ਉਸਦੇ ਭਾਗਾਂ 'ਚ ਨਾ ਹੋਵੇਗਾ ਤਾਂ ਤੇਰਾ ਖਿੱਚਿਆ ਵੀ ਉਸਨੂੰ ਕੁਝ ਨਹੀਂ ਕਰੇਗਾ। ਇਸ ਵਾਸਤੇ ਇੱਕ ਵਾਰੀ ਚੀਜ਼ ਚਖਾ ਦੇਣੀ ਕਾਫੀ ਹੈ। ਜੇ ਉਹਨੇ ਲੈਣੀ ਹੈ ਤਾਂ ਜ਼ਰੂਰ ਲੈ ਲਏਗਾ, ਤੇ ਜੇ ਉਹਨੂੰ ਇੱਕ ਵਾਰੀ ਚੱਖੀ ਦਾ ਸਵਾਦ ਨਾ ਆਇਆ ਤਾਂ ਤੇਰੇ ਆਖਣ ਬਾਰ-ਬਾਰ ਉਸਨੇ ਚੱਖਣੀ ਨਹੀਂ, ਤੇ ਤੇਰਾ ਆਪਣਾ ਸਵਾਦ ਵੀ ਜਾਏਗਾ। ਇਸ ਵਾਸਤੇ ਪ੍ਰੇਰਨਾ ਇਤਨੀ ਕਰਨੀ ਹੈ ਵੀ ਇੱਕ ਵਾਰੀ, ਇੱਕ ਵਾਰੀ ਸੰਗਤ ਵਿੱਚ ਨਾਲ ਲੈ ਆਉਣਾ, ਅੱਗੋਂ ਜੇ ਸਾਈਂ ਨੂੰ ਭਾਵੇਗਾ ਤਾਂ ਨਿਤ ਆਵੇਗਾ, ਨਹੀਂ ਭਾਵੇਗਾ ਤੇ ਬੂਹਾ ਬੰਦ ਹੋ ਜਾਏਗਾ। ਸਾਧ ਸੰਗਤ ਬੋਲੋ ਸ੍ਰੀ ਵਾਹਿਗੁਰੂ। ਤਾਂ ਸਾਹਿਬ ਆਖਦੇ ਨੇ, ਸਾਵਣ ਚੜ੍ਹਿਆ, ਸਾਵਣ, ਸਾਵਣ ਸਰਸੀ ਕਾਮਣੀ, ਤੇ ਉਹਨਾਂ ਵਿੱਚ ਹੋ ਜਿਹੜੇ ਸਰਸੇ ਹਨ, ਨਿਰਸਿਆਂ ਵਿੱਚ ਨਾ ਹੋ। ਨਿਰਸੇ ਨੀਵੇਂ ਹਨ, ਉਹਨਾਂ ਹੋਰ ਨੀਵਾਂ ਹੋ ਜਾਣਾ। ਸਰਸੇ ਸਰਸੇ ਹਨ ਔਰ ਉਹਨਾਂ ਨੇ ਹੋਰ ਸਰਸਾ ਹੋ ਜਾਣਾ ਹੈ, ਕਿਉਂਕਿ ਪੁੰਨਾਂ ਨਾਲ ਪੁੰਨ ਬਣਦੇ ਹਨ, ਪਾਪਾਂ ਨਾਲ ਪਾਪ ਵਧਦੇ ਹਨ। ਚਰਨ ਕਮਲ ਸਿਉ ਪਿਆਰ, ਮਨ ਤਨ ਰਤਾ ਸੱਚ ਰੰਗ, ਇੱਕੋ ਨਾਮ ਆਧਾਰ। ਸਾਹਿਬ ਆਖਦੇ ਨੇ, ਨਾਨਕ ਤਿਨਾ ਸੁਹਾਗਣੀ, ਸਾਵਣ ਤਿਨਾ ਸੁਹਾਗਣੀ। ਇਹ ਸਾਵਣ ਉਹਨਾਂ ਸੁਹਾਗਣਾਂ ਵਾਸਤੇ ਹੈ ਜਿਨ੍ਹਾਂ ਰਾਮ ਨਾਮ ਉਰ ਹਾਰ, ਜਿਨ੍ਹਾਂ ਨੇ ਪਰਮੇਸ਼ਰ ਦੇ ਨਾਮ ਦਾ ਹਾਰ ਪਰੋ ਕੇ ਆਪਣੇ ਗਲ ਵਿੱਚ ਪਾ ਲਿਆ ਹੈ, ਭਾਵ ਜਿਹੜੇ ਰੋਜ਼ ਨਿਤਨੇਮ ਕਰਦੇ ਹਨ। ਨਿਤਨੇਮੀਆਂ ਨੂੰ ਅੱਜ ਸਾਵਣ ਦੇ ਮਹੀਨੇ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਗਲ ਨਾਲ ਲਾ ਕੇ ਪਿਆਰ ਦੇ ਪੁਚਕਾਰਦੇ, ਨਾਮ ਦ੍ਰਿੜ ਕਰਾ ਰਹੇ ਹਨ। ਆਓ ਗੁਰਮੁਖ ਪਿਆਰਿਓ, ਤੁਸੀਂ ਵੀ ਸੱਚੇ ਪਾਤਸ਼ਾਹ ਦੇ ਉਪਦੇਸ਼ ਚੋਂ ਕੋਈ ਕਿਣਕਾ ਹਿਰਦੇ ਵਿੱਚ ਵਸਾਓ, ਝੋਲੀ ਪਾਓ ਔਰ ਨਾਲ ਲੈ ਜਾਓ। ਇਹ ਲੋਕ ਸੁਖੀ ਤੇ ਤੁਹਾਡਾ ਪਰਲੋਕ ਸੁਹੇਲਾ ਕਰੇਗਾ। ਹੁਣ ਕੀਰਤਨ ਸਮਾਪਤੀ, ਭੁੱਲਾਂ ਚੁੱਕਾਂ ਬਖਸ਼ਣੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।